Hello friends, welcome to Dhindsa Vlogs. I am Kulveer Singh. ਤੇ ਅੱਜ ਗੱਲ ਕਰਾਂਗੇ ਜੋ ਕੈਨੇਡਾ ਦਾ ਨਵਾਂ ਪ੍ਰਾਈਮ ਮਿਨਿਸਟਰ ਬਣਿਆ ਹੈਗਾ, Mark Carney. ਤਾਂ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਪਹਿਲਾਂ ਕਰੇ ਸੀ ਇਲੈਕਸ਼ਨ ਹੋਣਗੇ ਤੇ ਹੁਣ ਇਲੈਕਸ਼ਨ ਵੀ ਨਹੀਂ ਹੋਏ ਤੇ ਪ੍ਰਧਾਨ ਮੰਤਰੀ ਵੀ ਬਦਲ ਗਿਆ। ਹਾਂਜੀ, ਉਹ ਇਲੈਕਸ਼ਨ ਹਜੇ ਆਉਣਗੇ ਅਪਕਮਿੰਗ ਟਾਈਮ ਦੇ ਵਿੱਚ, ਬਟ ਇੱਕ ਇਹਨਾਂ ਨੇ ਸਿਸਟਮ ਬਣਾਇਆ ਹੁੰਦਾ ਜੋ ਇੰਡੀਆ ਨਾਲੋਂ ਕਾਫੀ ਡਿਫਰੈਂਟ ਹੈਗਾ ਗਾ, ਐਂਡ ਆਪਾਂ ਉਸੇ ਬਾਰੇ ਹੀ ਗੱਲ ਕਰਾਂਗੇ। ਇੱਕ ਇਹ ਵੀ ਦੇਖਾਂਗੇ ਕਿ Mark Carney ਜੋ ਨਵੇਂ ਪ੍ਰਾਈਮ ਮਿਨਿਸਟਰ ਹੈਗੇ ਨੇ, ਇਹ ਕੀ ਸੋਚਦੇ ਨੇ ਇਮੀਗ੍ਰੇਸ਼ਨ ਬਾਰੇ ਤੇ ਕਿਹੜੇ ਕਿਹੜੀ ਇਹ ਮਤਲਬ ਸਖਤਾਈ ਕਰ ਸਕਦੇ ਨੇ ਜਾਂ ਫਿਰ ਇਹ ਢਿੱਲ ਦੇ ਸਕਦੇ ਨੇ। ਐਂਡ ਉਸ ਤੋਂ ਬਾਅਦ ਗੱਲ ਕਰਾਂਗੇ ਡੋਨਲਡ ਟਰੰਪ ਬਾਰੇ, ਤਾਂ ਕੀ ਕੀ ਹੋ ਰਿਹਾ ਹੈਗਾ ਜਾਂ ਕੀ ਹੋ ਸਕਦਾ ਇਸ ਦੋ ਹਜ਼ਾਰ ਪੱਚੀ ਦੇ ਵਿੱਚ। ਵੀਡੀਓ ਲਾਈਕ ਜ਼ਰੂਰ ਕਰ ਦਿਓ ਐਂਡ ਸਬਸਕ੍ਰਾਈਬ ਵੀ ਕਰ ਦਿਓ। ਤੇ ਹੁਣ ਸਟਾਰਟ ਕਰਦੇ ਹਾਂ ਵਿਦਆਊਟ ਵੇਸਟਿੰਗ ਐਨੀ ਟਾਈਮ। ਤਾਂ ਹਾਂਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Mark Carney ਬਾਰੇ। ਤੇ ਜੋ Mark Carney ਹੈਗੇ ਨੇਗੇ, ਇਹ ਹੁਣ ਨਵੇਂ ਪ੍ਰਧਾਨ ਮੰਤਰੀ ਬਣੇ ਨੇ ਕੈਨੇਡਾ ਦੇ। ਇਲੈਕਸ਼ਨ ਹਜੇ ਹੋਏ ਨਹੀਂ ਹੈਗੇ, ਬਟ ਇਹ ਪ੍ਰਧਾਨ ਮੰਤਰੀ ਪਹਿਲਾਂ ਹੀ ਬਣ ਗਏ। ਇਸ ਦੇ ਪਿੱਛੇ ਇੱਕ ਕਾਰਨ ਸੀਗਾ ਕਿ ਜਸਟਿਨ ਟਰੂਡੋ ਜੋ ਪ੍ਰਾਈਮ ਮਿਨਿਸਟਰ ਸੀਗੇ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀਗਾ ਐਂਡ ਇਲੈਕਸ਼ਨ ਦੇ ਵਿੱਚ ਹਜੇ ਵੀ ਪੰਜ ਸੱਤ ਮਹੀਨੇ ਪਏ ਸੀਗੇ, ਅਕਤੂਬਰ ਦੇ ਵਿੱਚ ਹੋਣੇ ਨੇ। ਤਾਂ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਵੇਂ ਇੰਡੀਆ ਦੇ ਵਿੱਚ ਹੁੰਦਾ ਕਿ ਕੋਈ ਵੀ ਇੱਕ ਪਾਰਟੀ ਹੈਗੀ ਆ, ਤਾਂ ਉਹ ਆਪਣਾ ਪ੍ਰਾਈਮ ਮਿਨਿਸਟਰ ਚੂਜ਼ ਕਰਦੇ ਨੇਗੇ ਆਪਣੀ ਪਾਰਟੀ ਦੇ ਵਿੱਚੋਂ ਕਿ ਇਹ ਬੰਦਾ ਬਣੇਗਾ। ਅਗਰ ਉਹ ਰਿਜ਼ਾਈਨ ਕਰ ਦਿੰਦਾ ਤਾਂ ਨਾਲ ਦੀ ਨਾਲ ਉਹ ਬਸ ਇੱਕ ਸਹਿਮਤੀ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਹੀ ਅਗਲੇ ਪ੍ਰਾਈਮ ਮਿਨਿਸਟਰ ਦਾ ਨਾਮ ਉਹ ਰੱਖ ਦਿੰਦੇ ਨੇ ਸਾਹਮਣੇ ਕਿ ਹਾਂਜੀ, ਇਹ ਬਣੇਗਾ। ਤਾਂ ਇੱਥੇ ਕੈਨੇਡਾ ਦੇ ਵਿੱਚ ਹੁੰਦਾ ਹੈਗਾ, ਜਿਵੇਂ ਹੁਣ ਪਾਰਟੀ ਸੀਗੀ ਇਹ ਲਿਬਰਲ ਪਾਰਟੀ, ਤਾਂ ਜਸਟਿਨ ਟਰੂਡੋ ਨੇ ਰਿਜ਼ਾਈਨ ਕਰ ਦਿੱਤਾ। ਉਸ ਤੋਂ ਬਾਅਦ ਨਵਾਂ ਪ੍ਰਧਾਨ ਮੰਤਰੀ ਚੁਣਨ ਲਈ ਇਹ ਦੁਬਾਰਾ ਪਾਰਟੀ ਦੇ ਵਿੱਚ ਹੀ ਵੋਟਾਂ ਪਵਾਉਂਦੇ ਨੇਗੇ। ਜੋ ਵੀ ਇਸ ਪਾਰਟੀ ਦੇ ਮੈਂਬਰ ਹੁੰਦੇ ਨੇ, ਤਾਂ ਉਹਨਾਂ ਦੇ ਵੋਟਸ ਦੇ ਅਕੋਰਡਿੰਗ ਜੋ ਵੀ ਤਿੰਨ ਚਾਰ ਜਣੇ, ਪੰਜ ਜਣੇ ਖੜ੍ਹੇ ਹੁੰਦੇ ਨੇ, ਤਾਂ ਜਿਸ ਨੂੰ ਜ਼ਿਆਦਾ ਵੋਟਾਂ ਪੈਂਦੀਆਂ ਨੇ, ਉਹ ਫਿਰ ਪਾਰਟੀ ਦਾ ਅੱਗੇ ਲੀਡਰ ਵੀ ਬਣਦਾ ਹੈਗਾ ਐਂਡ ਪ੍ਰਧਾਨ ਮੰਤਰੀ ਵੀ ਬਣਦਾ ਹੈਗਾ। ਤੇ ਇਹੀ ਕੰਮ ਹੋਇਆ ਕਿ ਜਸਟਿਨ ਟਰੂਡੋ ਰਿਜ਼ਾਈਨ ਕਰ ਗਏ ਸੀਗੇ, ਬਟ ਫਿਰ ਵੀ ਉਹਨਾਂ ਨੇ ਇਹ ਕਹਿ ਕੇ ਗਏ ਸੀਗੇ ਕਿ ਦੋ ਤਿੰਨ ਮਹੀਨੇ ਲੱਗ ਜਾਣਗੇ ਨਵਾਂ ਪ੍ਰਧਾਨ ਮੰਤਰੀ ਆਉਣ ਲਈ। ਤਾਂ ਅੰਦਰੋਂ ਹੀ ਵੋਟਾਂ ਪਾ ਕੇ ਜੋ ਵੀ ਜ਼ਿਆਦਾ ਫੇਮਸ ਸੀਗਾ ਇਸ ਪਾਰਟੀ ਦੇ ਵਿੱਚੋਂ, ਲਿਬਰਲ ਦੇ ਵਿੱਚੋਂ, ਤਾਂ ਉਹਨੂੰ ਇਹਨਾਂ ਨੇ ਸਿਲੈਕਟ ਕਰ ਲਿਆ ਤੇ ਉਹ ਹੁਣ ਪ੍ਰਧਾਨ ਮੰਤਰੀ ਬਣ ਗਿਆ। ਅਸਲੀ ਜੋ ਵੋਟਾਂ ਹੈਗੀਆਂ ਨੇ, ਉਹ ਅਕਤੂਬਰ ਦੇ ਵਿੱਚ ਪੈਣਗੀਆਂ, ਅਕਤੂਬਰ ਦੋ ਹਜ਼ਾਰ ਪੱਚੀ। ਐਂਡ ਉਸ ਤੋਂ ਬਿਨਾਂ ਇੱਕ ਇਹ ਵੀ ਰੀਜ਼ਨ ਹੈਗਾ ਇਹਨਾਂ ਦੇ ਰਿਜ਼ਾਈਨ ਕਰਨ ਦਾ, ਟਰੂਡੋ ਦੇ ਰਿਜ਼ਾਈਨ ਦਾ, ਤਾਂ ਜੋ ਜੋ ਲਿਬਰਲ ਪਾਰਟੀ ਹੈਗੀ ਆ, ਉਹ ਥੋੜ੍ਹਾ ਜਿਹਾ ਕੰਪੀਟੀਸ਼ਨ ਦੇ ਵਿੱਚ ਆ ਸਕੇ, ਕਿਉਂਕਿ ਇਹ ਹਿਊਮਨ ਨੇਚਰ ਹੈਗਾ ਕਿ ਆਪਾਂ ਇੱਕੋ ਹੀ ਬੰਦੇ ਨੂੰ ਅੱਠ ਦਸ ਸਾਲਾਂ ਤੋਂ ਦੇਖਦੇ ਆ ਰਹੇ ਹਾਂ, ਤਾਂ ਉਸ ਤੋਂ ਬਾਅਦ ਫਿਰ ਆਪਣਾ ਮੈਂਟੈਲਿਟੀ ਆਪਣੀ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਆਪਾਂ ਨੈਕਸਟ ਟਾਈਮ ਨਹੀਂ ਚਾਹੁੰਦੇ ਕਿ ਉਹ ਸੇਮ ਬੰਦਾ ਫਿਰ ਆਵੇ। ਤਾਂ ਇਹਨਾਂ ਨੇ ਹੁਣ ਆਪਣਾ ਜੋ ਫੇਸ ਹੈਗਾ ਗਾ ਪਾਰਟੀ ਦਾ, ਤਾਂ ਉਹਦੇ ਅੱਗੇ ਜੋ ਟਰੂਡੋ ਆ ਰਿਹਾ ਸੀ, ਉਹਨੂੰ ਇਹਨਾਂ ਨੇ ਹੁਣ ਚੇਂਜ ਕਰ ਦਿੱਤਾ।
ਤੇ ਹੁਣ ਇਹ ਟਰਾਈ ਕਰਦੇ ਨੇ ਕਿ ਜੋ ਅਕਤੂਬਰ ਦੇ ਵਿੱਚ ਇਲੈਕਸ਼ਨ ਹੋਣਗੇ, ਉਹਦੇ ਵਿੱਚ ਅਸੀਂ ਸਾਡਾ ਚਾਂਸ ਹੋਵੇ ਦੁਬਾਰਾ ਆਉਣ ਦਾ। ਤੇ ਹੁਣ ਕੁਇਕਲੀ ਆਪਾਂ ਗੱਲ ਕਰਾਂਗੇ ਕਿ ਮਾਰਕ ਕਾਰਨੇ ਇਮੀਗ੍ਰੇਸ਼ਨ ਦੇ ਹਿਸਾਬ ਨਾਲ ਇਹ ਕੀ ਸੋਚਦਾ ਹੈਗਾ, ਕੀ ਕੀ ਇਸ ਦੇ ਬਿਆਨ ਆਏ ਨੇਗੇ, ਕਿਉਂਕਿ ਇਹ 'ਤੇ ਚੂਜ਼ ਕਰਨ ਤੋਂ ਪਹਿਲਾਂ ਇਹਨਾਂ ਦਾ ਡਿਬੇਟ ਵੀ ਹੋਏ ਸੀਗੇ, ਤਾਂ ਉਹਦੇ ਵਿੱਚ ਇਹਨਾਂ ਨੇ ਆਪਣੀ ਆਪਣੀਆਂ ਗੱਲਾਂ ਦੱਸੀਆਂ ਨੇ ਕਿ ਕੀ ਚੀਜ਼ ਅਸੀਂ ਇਮੀਗ੍ਰੇਸ਼ਨ ਦੇ ਰਿਲੇਟਡ ਕਰਾਂਗੇ, ਕਿਹੜੀ ਚੀਜ਼ ਗੁੱਡ ਹੋ ਸਕਦੀ ਹੈ, ਬੈਡ ਹੋ ਸਕਦੀ ਹੈ। ਇਹ ਆਪਣੇ ਤੇ ਖੁਦ 'ਤੇ ਆ। ਮੈਂ ਇੱਥੇ ਜਸਟ ਇਹ ਦੱਸ ਹੀ ਰਿਹਾ ਕਿ ਇਹਨੇ ਕੀ ਕੀ ਕਿਹਾ। ਤਾਂ ਪਹਿਲੀ ਚੀਜ਼ ਤਾਂ ਹੈਗੀ ਆ ਕਿ ਇਮੀਗ੍ਰੇਸ਼ਨ ਨੂੰ ਇਹ ਵੀ ਟਾਈਟ ਕਰਨਾ ਚਾਹੁੰਦਾ ਹੈਗਾ, ਐਂਡ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਇਮੀਗ੍ਰੇਸ਼ਨ ਬੰਦ ਕਰੂਗਾ, ਸਿਸਟਮ ਉਵੇਂ ਹੀ ਚੱਲਦਾ ਹੋਊਗਾ, ਥੋੜ੍ਹਾ ਜਿਹਾ ਟਾਈਟ ਰੱਖਣਗੇ। ਤਾਂ ਇਹਦੇ ਵਿੱਚ ਦੋ ਤਿੰਨ ਗੱਲਾਂ ਇਹਨੇ ਮੈਂਸ਼ਨ ਕੀਤੀਆਂ ਨੇ। ਸਭ ਤੋਂ ਮੇਨ ਗੱਲ ਹੈਗੀ ਆ, ਜਿਹੜੇ ਟੈਂਪਰੇਰੀ ਰੈਜ਼ੀਡੈਂਟ ਹੈਗੇ ਨੇ, ਜੋ ਪੀਆਰ ਨਹੀਂ ਹੈਗੇ, ਉਹ ਇੱਥੇ ਕੈਨੇਡਾ ਦੇ ਟੋਟਲ ਜਿਹੜੀ ਪੋਪੂਲੇਸ਼ਨ ਹੈਗੀ ਆ ਤਾਂ ਉਹਦਾ ਛੇ ਪੁਆਇੰਟ ਦੋ ਪਰਸੈਂਟ ਹੈਗੇ ਨੇ। ਮਤਲਬ ਅਰਾਊਂਡ ਸੌ ਬੰਦੇ ਅਗਰ ਹੈਗੇ ਨੇ ਤਾਂ ਉਹ 'ਚੋਂ ਛੇ, ਸਾਢੇ ਛੇ ਜੋ ਲੋਕੀ ਹੈਗੇ ਨੇ, ਛੇ ਹੀ ਲਗਾ ਲਓ, ਤਾਂ ਉਹ ਕੱਚੇ ਨੇਗੇ, ਮਤਲਬ ਕਿ ਟੈਂਪਰੇਰੀ ਨੇਗੇ, ਕਿਸੇ ਨਾ ਕਿਸੇ ਪਰਮਿਟ 'ਤੇ ਆਏ ਨੇ ਜਾਂ ਘੁੰਮਣ ਆਏ ਨੇ ਜਾਂ ਵਰਕ ਪਰਮਿਟ 'ਤੇ ਨੇ, ਸਟੱਡੀ ਪਰਮਿਟ 'ਤੇ ਨੇ, ਕੁਛ ਵੀ ਲਗਾ ਲਓ, ਛੇ ਪੁਆਇੰਟ ਦੋ ਪਰਸੈਂਟ ਨੇਗੇ। ਤਾਂ ਇਹ ਕਹਿੰਦਾ ਹੈਗਾ ਕਿ ਉਹੀ ਜੇ ਸੌ ਦੇ ਵਿੱਚੋਂ ਛੇ ਬੰਦੇ ਟੈਂਪਰੇਰੀ ਨੇ, ਤਾਂ ਇਹਨੇ ਸੌ ਦੇ ਵਿੱਚੋਂ ਉਹ ਪੰਜ ਕਰ ਦੇਣੇ ਨੇ। ਹਰੇਕ ਸੌ ਬੰਦੇ ਪਿੱਛੇ ਇੱਕ ਬੰਦਾ ਰਿਮੂਵ ਕਰਨਾ ਗਾ। ਤਾਂ ਇਸ ਤਰ੍ਹਾਂ ਹੈਗਾ, ਤਾਂ ਕੋਈ ਜ਼ਿਆਦਾ ਚੇਂਜ ਨਹੀਂ ਆਇਆ, ਪਹਿਲਾਂ ਵਾਲੇ ਵੀ ਇਸ ਤਰ੍ਹਾਂ ਹੀ ਕਰਦੇ ਆਏ ਨੇ ਲਾਸਟ ਸੱਤ ਅੱਠ ਮਹੀਨਿਆਂ ਤੋਂ, ਜਦੋਂ ਦੀ ਇਮੀਗ੍ਰੇਸ਼ਨ ਪਾਲਿਸੀ ਚੇਂਜ ਹੋਈ ਹੈ। ਤਾਂ ਪਹਿਲੀ ਚੀਜ਼ ਇਹਨੇ ਇਹੀ ਕਹੀ ਆ ਕਿ ਜੋ ਸਟੱਡੀ ਪਰਮਿਟ ਹੈਗੇ ਨੇਗੇ, ਇਸ਼ੂ ਜ਼ਰੂਰ ਕਰਨੇ ਨੇ, ਬਟ ਉਹਦੀ ਕੁਝ ਕੁ ਪਰਸੈਂਟੇਜ ਘਟਾਈ ਹੈ ਇਹਨਾਂ ਨੇ, ਤੀਹ ਚਾਲੀ ਪਰਸੈਂਟ ਜਿੰਨਾ ਵੀ ਹੋ ਸਕਦਾ। ਤਾਂ ਇੱਕ ਕੈਪ ਰੱਖਣਗੇ। ਇਹ ਨਹੀਂ ਚਾਹੁੰਦੇ ਹੈਗੇ ਵੀ ਯੂਨੀਵਰਸਿਟੀਆਂ ਜਿਨ੍ਹਾਂ ਨੇ ਇੱਥੇ ਕਾਫੀ ਪਹਿਲਾਂ ਘਪਲੇ ਕੀਤੇ ਨੇਗੇ, ਉਹਨਾਂ ਨੇ ਐਜੂਕੇਸ਼ਨ ਦਾ ਲੈਵਲ ਕਾਫੀ ਨੀਚੇ ਸਿੱਟ ਦਿੱਤਾ ਸੀ ਐਂਡ ਗੌਰਮੈਂਟ ਨੇ ਬਿਲਕੁਲ ਵੀ ਧਿਆਨ ਨਹੀਂ ਕੀਤਾ ਸੀਗਾ। ਐਂਡ ਉਹ ਚੀਜ਼ ਇਹ ਕਹਿ ਰਹੇ ਨੇ ਕਿ ਅਸੀਂ ਦੁਬਾਰਾ ਨਹੀਂ ਹੋਣ ਦੇਵਾਂਗੇ। ਅਗਰ ਕੋਈ ਇੱਥੇ ਪੜ੍ਹਨ ਲਈ ਆ ਰਿਹਾ ਹੈਗਾ ਤਾਂ ਇਹ ਚਾਹੁੰਦੇ ਨੇ ਕਿ ਉਹ ਵਧੀਆ ਪੜ੍ਹਾਈ ਹਾਸਲ ਕਰੇ, ਅੱਗੇ ਸਕਿੱਲ ਵਗੈਰਾ ਸਿੱਖੇ ਐਂਡ ਕੈਨੇਡਾ ਦੀ ਜੋ ਇਕੋਨਮੀ ਹੈਗੀ ਆ ਉਹਦੇ ਵਿੱਚ ਆਪਣਾ ਭਾਗੀਦਾਰ ਬਣੇ, ਕੰਟਰੀਬਿਊਟ ਕਰੇ। ਇਹ ਚੀਜ਼ ਮੇਨ ਆ ਗਈ ਕਿ ਸਟੱਡੀ ਪਰਮਿਟ ਹੈਗਾ, ਉਸ 'ਤੇ ਕੈਪ ਲਗਾਉਣਗੇ ਕਿ ਕਿੰਨੇ ਸਟੱਡੀ ਪਰਮਿਟ ਇਸ਼ੂ ਕਰਨੇ ਨੇ। ਕਾਲਜਾਂ ਦੀ ਵੀ ਸਖਤਾਈ ਹੋਊਗੀ ਕਿ ਤੁਸੀਂ ਅਗਰ ਇੰਨੀ ਇੰਨੀ ਫੀਸ ਚਾਰਜ ਕਰ ਰਹੇ ਹੋ ਤਾਂ ਉੱਥੇ ਸਹੂਲਤਾਂ ਕੀ ਮਿਲ ਰਹੀਆਂ ਨੇ, ਇਹ ਵੀ ਗੌਰਮੈਂਟ ਹੁਣ ਦੇਖੂਗੀ। ਇਹ ਮਾਰਕ ਕਾਰਨੀ ਦੇ ਅਕੋਰਡਿੰਗ ਇਹਨੇ ਖੁਦ ਕਿਹਾ ਗਿਆ ਇਹ ਚੀਜ਼ਾਂ। ਤਾਂ ਇਮੀਗ੍ਰੇਸ਼ਨ ਬੰਦ ਨਹੀਂ ਹੋਣ ਵਾਲੀ ਆਹ, ਨੰਬਰ ਜ਼ਰੂਰ ਘਟਾਊਗੀ ਤੇ ਸਖਤਾਈ ਹੋਊਗੀ, ਤਾਂ ਜੋ ਲੋਕੀ ਜੋ ਇੱਥੇ ਆ ਰਹੇ ਨੇ ਉਹ ਪੜ੍ਹਾਈ ਆਪਣੀ ਕਰਨ, ਕੁਝ ਸਿੱਖਣ ਤੇ ਅੱਗੇ ਫਿਰ ਆਪਣਾ ਜੋ ਵੀ ਪਾਥਵੇ ਉਹਨਾਂ ਨੇ ਚੂਜ਼ ਕਰਨਾ ਉਸ ਦੇ ਵੱਲ ਜਾਣ। ਤੇ ਸੈਕਿੰਡ ਚੀਜ਼ ਹੈਗੀ ਆ ਜੋ ਸਕਿਲਡ ਲੇਬਰ ਹੈਗੀ ਆ। ਫੋਰ ਐਗਜ਼ਾਮਪਲ, ਇੱਥੇ ਅੱਜ ਕੱਲ੍ਹ ਕੁੱਕ, ਇੱਕ ਕੁੱਕ ਵਾਲਾ ਵੀ ਇਹਨਾਂ ਨੇ ਐਡ ਕਰ ਦਿੱਤਾ ਸਕਿਲਡ ਦੇ ਵਿੱਚ। ਬਟ ਹੋਰ ਚੀਜ਼ਾਂ ਆ ਜਾਂਦੀਆਂ, ਜਿਵੇਂ ਕੰਸਟਰਕਸ਼ਨ ਆ ਗਈ, ਉਹਦੇ ਵਿੱਚ ਹੀ ਫਰੇਮਿੰਗ ਵਗੈਰਾ ਹੋ ਗਈ, ਕੋਈ ਪੇਂਟਰਸ ਹੋ ਗਏ, ਉਸ ਤੋਂ ਬਾਅਦ ਕੋਈ ਓਇਲ ਵਾਲੀ ਕੋਈ ਸਿਸਟਮ ਹੋ ਗਿਆ, ਜਿਵੇਂ ਅਲਬਰਟਾ ਦੇ ਵਿੱਚ ਕਾਫੀ ਹੈਗਾ ਗਾ, ਡਰਿਲਿੰਗ ਕਰਦੇ ਨੇ ਜਿੱਥੇ, ਉਸ ਤਰ੍ਹਾਂ ਦਾ ਹੋ ਗਿਆ। ਤਾਂ ਸਕਿਲਡ ਵਰਕ ਜਿਹੜਾ ਹੈਗਾ ਗਾ, ਤਾਂ ਇਹਨਾਂ ਨੇ ਕਿਹਾ ਹੈਗਾ ਜੋ ਵੀ ਵਧੀਆ ਜੋਬਸ ਹੁੰਦੀਆਂ ਨੇ, ਵਧੀਆ ਹੁਣ ਡੈਫੀਨੇਸ਼ਨ ਅਲੱਗ-ਅਲੱਗ ਹੈਗੀ ਆ। ਕੈਨੇਡਾ ਦੇ ਵਿੱਚ ਵਧੀਆ ਜੋਬ ਆਪਾਂ ਕਹਿ ਦਿੰਦੇ ਹਾਂ ਜੋ ਜ਼ਿਆਦਾ ਪੇ ਕਰਦੀ ਆ। ਇੰਡੀਆ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਉੱਥੇ ਦੀ ਸੋਚ ਆਪਣੀ ਇਸ ਤਰ੍ਹਾਂ ਦੀ ਆ ਕਿ ਕੋਈ ਬੈਠ ਕੇ ਆਪਾਂ ਸਿਟਿੰਗ ਜੋਬ ਕਰ ਰਹੇ ਹਾਂ ਤਾਂ ਵਧੀਆ ਜੋਬ ਹੈਗੀ ਆ। ਇਹ ਥਿੰਕਿੰਗ ਦੇ ਵਿੱਚ ਫਰਕ ਹੈਗਾ, ਬਟ ਇਹਨਾਂ ਦੇ ਅਕੋਰਡਿੰਗ ਜੋ ਵੀ ਇੱਕ ਉੱਪਰ ਵਾਲੀ ਕੈਟੇਗਰੀ ਦੇ ਵਿੱਚ ਆਉਂਦੀਆਂ ਨੇ, ਜਿਨ੍ਹਾਂ ਦੀ ਪੇ ਕਾਫੀ ਜ਼ਿਆਦਾ ਹਾਈ ਹੁੰਦੀ ਹੈ, ਤਾਂ ਇਹ ਕਹਿੰਦੇ ਨੇ ਉਹਨਾਂ ਨੂੰ ਆਇਲਸ ਰਿਕੁਆਇਰਮੈਂਟ ਅਸੀਂ ਵਧਾਵਾਂਗੇ। ਇਹ ਨਾ ਹੋਵੇ ਮਤਲਬ ਕਿ ਕੋਈ ਅਗਰ ਮੈਨੇਜਰ ਦੀ ਕੋਈ ਐਲ ਐਮ I A 'ਤੇ ਆ ਰਿਹਾ, ਕੋਈ ਵਰਕ ਪਰਮਿਟ ਉਸ ਨੂੰ ਇਸ਼ੂ ਹੋ ਰਿਹਾ, ਉਸਨੇ ਕਿਹਾ ਕਿ ਮੈਂ ਇੰਡੀਆ, ਪਾਕਿਸਤਾਨ ਕਿਤੇ ਵੀ ਮੈਂ ਚਾਰ ਸਾਲ ਦਾ ਕਿਤੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੋਬ ਕੀਤੀ ਆ ਅਤੇ ਉਹ ਇੱਥੇ ਹੁਣ ਆਉਣਾ ਚਾਹੁੰਦਾ ਗਾ, ਵਰਕ ਪਰਮਿਟ ਲਵਾ ਰਿਹਾ, ਤਾਂ ਇਹ ਕਹਿੰਦੇ ਨੇ ਕਿ ਉਸ ਬੰਦੇ ਦੇ ਅਗਰ ਪਹਿਲਾਂ ਛੇ ਬੈਂਡ ਨਾਲ ਸਰ ਜਾਣਾ ਸੀ ਤਾਂ ਸੱਤ, ਸਾਢੇ ਸੱਤ ਬੈਂਡ ਹੋਣ, ਸੱਤ ਤਾਂ ਐਟਲੀਸਟ ਹੋਣਗੇ ਹੀ, ਅਗਰ ਇਸ ਤਰ੍ਹਾਂ ਦੀ ਕੋਈ ਜੋਬ ਹੈਗੀ ਆ। ਅਗਰ ਨਾਰਮਲ ਜੋਬ ਹੈਗੀ ਆ ਤਾਂ ਸਾਢੇ ਛੇ ਬੈਂਡ ਰਿਕੁਆਇਰਮੈਂਟ ਹੋ ਸਕਦੀ ਹੈ, ਸਿਕਸ ਈਚ ਹੋ ਸਕਦੀ ਆ। ਤਾਂ ਇਹ ਕਹਿੰਦੇ ਨੇ ਕਿ education requirement, mainly English requirement, ਉਹਦੇ ਉੱਤੇ ਜ਼ਿਆਦਾ ਫੋਕਸ ਕਰਨਗੇ ਕਿ ਲੋਕਾਂ ਨੂੰ ਇੰਗਲਿਸ਼ ਆਉਂਦੀ ਹੋਵੇ। ਇਹ ਟਰੱਕਿੰਗ ਦੇ ਵਿੱਚ ਵੀ ਹੈਗਾ ਗਾ, ਹੁਣ ਇਹ ਚੀਜ਼ਾਂ ਆ ਰਹੀਆਂ ਨੇ। ਪਹਿਲਾਂ ਸੀਗਾ ਕਿ it's okay, ਸਿੱਧਾ ਹੀ ਮਿਲ ਜਾਂਦਾ ਸੀ, ਬਟ ਹੁਣ ਕਹਿੰਦੇ ਨੇ ਕਿ ਇੰਗਲਿਸ਼ ਵੀ ਆਉਣੀ ਜ਼ਰੂਰੀ ਹੈਗੀ ਆ, ਤਾਂ ਉਹ ਸਾਢੇ ਚਾਰ, ਪਤਾ ਨਹੀਂ ਪੰਜ ਬੈਂਡ ਕੁਛ ਇੰਨੇ ਲੈਣੇ ਹੀ ਪੈਣਗੇ ਅਗਰ ਤੁਸੀਂ ਅੱਗੇ ਲਾਇਸੈਂਸ ਬਣਾਉਣਾ ਜਾਂ ਲਾਇਸੈਂਸ ਤੋਂ ਬਾਅਦ ਤੁਸੀਂ ਕੋਈ ਪਰਮਿਟ ਹਾਸਲ ਕਰਨਾ ਹੈਗਾ। ਇਹ ਸੀਗਾ ਇਹਦੇ ਮੇਨ ਚੀਜ਼ਾਂ। ਤਾਂ ਇਮੀਗ੍ਰੇਸ਼ਨ ਦੇ ਜੋ ਨੰਬਰ ਹੈਗੇ ਨੇ ਉਹਨੂੰ ਟਾਈਟ ਕਰਨਗੇ, ਘਟਾਉਂਦੇ ਘਟਾਉਣਗੇ, ਮਤਲਬ ਬੰਦ ਨਹੀਂ ਕਰਦੇ ਹੈਗੇ। ਅਗਰ ਪਹਿਲਾਂ ਚਾਰ ਲੱਖ ਕੋਈ ਪਰਮਿਟ ਇਸ਼ੂ ਹੋ ਰਹੇ ਨੇ ਤਾਂ ਹੁਣ ਤਿੰਨ, ਸਵਾ ਤਿੰਨ ਲੱਖ ਤਾਂ ਹਜੇ ਵੀ ਹੋਣਗੇ। ਬਟ ਜੋ ਲੈਂਗੁਏਜ ਰਿਕੁਆਇਰਮੈਂਟ ਹੈਗੀ ਆ, ਪਹਿਲਾਂ ਲੋਕੀ ਸਿੱਧਾ ਹੀ ਕਹਿ ਦਿੰਦੇ ਸੀ ਕਿ ਹਾਂਜੀ, ਚਾਰ ਸਾਲ ਦਾ ਐਕਸਪੀਰੀਅੰਸ ਇੰਡੀਆ ਤੋਂ ਦਿਖਾ ਦਿੱਤਾ, ਦੋ ਸਾਲ ਦਾ ਦਿਖਾ ਦਿੱਤਾ ਕਿ ਸਾਨੂੰ ਐਲ ਐਮ I A ਦੇ ਦਿਓ, ਤਾਂ ਉਹ ਮਿਲ ਜਾਂਦੀ ਸੀ। ਬਟ ਹੁਣ ਉਹ ਕਹਿਣਗੇ ਅੱਛਾ, ਤੁਸੀਂ ਐਜ਼ ਅ ਮੈਨੇਜਰ ਕੰਮ ਕੀਤਾ, ਜੋ ਵੀ ਕੁਝ ਦਿਖਾਇਆ, ਐਜ਼ ਅ ਸੁਪਰਵਾਈਜ਼ਰ ਦਿਖਾਇਆ, ਤਾਂ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਆਇਲਸ ਵੀ ਕਰਨੀ ਪਏਗੀ। ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਇੰਗਲਿਸ਼ ਨਾ ਆਉਂਦੀ ਹੋਵੇ ਅਤੇ ਤੁਸੀਂ ਕਹਿ ਦਿਓ ਮੈਂ ਪੰਜ ਸਾਲ ਐਜ਼ ਅ ਮੈਨੇਜਰ ਆਪਣੀ ਕੰਟਰੀ ਦੇ ਵਿੱਚ ਕੰਮ ਕੀਤਾ ਅਤੇ ਮੈਨੂੰ ਵਰਕ ਪਰਮਿਟ ਦਿੱਤਾ ਜਾਵੇ। ਇਹ ਚੀਜ਼ ਦੇ ਇਹ ਕਾਫੀ ਜ਼ਿਆਦਾ ਫੇਵਰ ਦੇ ਵਿੱਚ ਹੈਗਾ ਗਾ ਲੈਂਗੁਏਜ ਰਿਕੁਆਇਰਮੈਂਟ ਦੇ। ਹੁਣ ਚੀਜ਼ਾਂ ਰਿਪੀਟ ਨਾ ਕਰਦੇ ਹੋਏ ਅਗਲੀ ਚੀਜ਼ ਜੋ ਹੈਗੀ ਆ, ਉਹ ਇਹਨੇ ਕਿਹਾ ਹੈਗਾ ਕਿ ਜੋ ਵੀ ਬੰਦਾ, ਮਤਲਬ ਕੋਈ ਵੀ ਕੰਪਨੀ ਹੈਗੀ ਆ, ਕੋਈ ਸਟੋਰ ਹੈਗਾ, ਕੋਈ ਸ਼ਾਪਿੰਗ ਕੰਪਲੈਕਸ ਹੈਗਾ, ਸ਼ਾਪਿੰਗ ਮਾਲ ਹੈਗਾ, ਕੋਈ ਕੰਪਨੀ ਹੈਗੀ ਆ, ਫੈਕਟਰੀ ਹੈਗੀ ਆ, ਤਾਂ ਇਹ ਕਹਿੰਦੇ ਨੇ ਕਿ ਜੋ ਵੀ ਬੰਦੇ ਆਉਣਗੇ ਇੱਥੇ ਕੰਮ ਕਰਨ, ਤਾਂ ਉਹ ਲੋਕਾਂ ਨੂੰ, ਉਹਨਾਂ ਨੂੰ ਘਰ ਮਿਲ ਸਕੇ, ਉਹਨਾਂ ਦੇ ਰਹਿਣ ਦੀ ਮਤਲਬ ਅਕੋਮੋਡੇਸ਼ਨ ਮਿਲ ਸਕੇ। ਇਹ ਚੀਜ਼ਾਂ ਇਹ ਕਹਿੰਦੇ ਨੇ ਅਸੀਂ ਉਹ ਬੰਦਿਆਂ ਨਾਲ ਲਿੰਕ ਕਰਾਂਗੇ ਜਿਹੜੇ ਜੌਬ ਦੇ ਰਹੇ ਨੇ। ਤਾਂ ਇਹ ਜ਼ਿੰਮੇਵਾਰੀ ਇਹ ਕਹਿੰਦੇ ਨੇ ਕਿ ਐਮਪਲੋਇਰ, ਮਤਲਬ ਜੋ ਬੰਦਾ ਜੌਬ ਦੇ ਰਿਹਾ, ਜਿਹਦਾ ਸਟੋਰ ਹੈਗਾ, ਕਿ ਉਹ ਬੰਦਾ ਵੀ ਇਸ ਦੇ ਵਿੱਚ ਇਨਵੋਲਵ ਹੋਵੇ ਅਤੇ ਉਹ ਹੈਲਪ ਕਰੇ ਇਮੀਗ੍ਰੈਂਟਸ ਦੀ, ਤਾਂ ਜੋ ਉਹਨਾਂ ਨੂੰ ਰਹਿਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਹੋਰ ਇਹ ਕਹਿ ਰਹੇ ਨੇ ਕਿ ਉਹ ਨੰਬਰ ਜਿਹੜਾ ਹੈਗਾ ਕਿ ਕਿੰਨੇ ਬੰਦੇ ਬੁਲਾਉਣੇ ਨੇ, ਕਿੰਨੇ ਨਹੀਂ ਬੁਲਾਉਣੇ, ਇਹ ਸਾਰਾ ਕੁਛ ਇੱਥੇ ਘਰਾਂ ਦੇ ਅਕੋਰਡਿੰਗ ਹੋਵੇ। ਮਤਲਬ ਅਗਰ ਲੱਗ ਰਿਹਾ ਕਿ ਅਗਲੇ ਪੰਜ ਸਾਲ ਦੇ ਵਿੱਚ ਮਤਲਬ ਰਿਕੁਆਇਰਮੈਂਟ ਹੈਗੀ ਹੈ ਕਿ ਦਸ ਲੱਖ ਘਰ ਬਣਨ, ਤਾਂ ਅਗਰ ਉਹ ਬਣ ਰਹੇ ਨੇ ਤਾਂ ਇਹ ਬੁਲਾਉਣਗੇ, ਅਗਰ ਉਹ ਨਹੀਂ ਇੰਨੇ ਬਣ ਰਹੇ ਤਾਂ ਉਹ ਨਹੀਂ ਬੁਲਾਉਣਗੇ। ਇਹ ਨਹੀਂ ਚਾਹੁੰਦੇ ਹੈਗੇ ਕਿ ਇਸ ਤਰ੍ਹਾਂ ਹੋਵੇ ਕਿ ਲੋਕੀ ਫਿਰ ਬੇਸਮੈਂਟਾਂ ਦੇ ਵਿੱਚ, ਜਿਵੇਂ ਹੁੰਦਾ ਟੂ ਬੈੱਡਰੂਮ ਦੇ ਵਿੱਚ ਪੰਜ ਪੰਜ ਛੇ ਛੇ ਜਣੇ, ਆ ਬਰੈਂਪਟਨ ਸਾਈਡ ਹੋ ਗਿਆ, ਸਰੀ ਹੋ ਗਿਆ, ਇੱਥੇ ਰਹਿ ਰਹੇ ਸੀਗੇ। ਤਾਂ ਇਸ ਤਰ੍ਹਾਂ ਦੀ ਸਿਚੁਏਸ਼ਨ ਇਹ ਕਹਿੰਦਾ ਕਿ ਮੈਂ ਦੁਬਾਰਾ ਨਹੀਂ ਆਉਣ ਦੇਣੀ। ਅਸੀਂ ਜ਼ੋਰ ਲਗਾਵਾਂਗੇ ਕਿ ਘਰ ਵਗੈਰਾ ਨਵੇਂ ਬਣਨ। ਅਗਰ ਨਹੀਂ ਬਣ ਰਹੇ, ਕੁਛ ਘਾਟ ਹੈਗੀ ਆ, ਤਾਂ ਇਮੀਗ੍ਰੇਸ਼ਨ ਜੋ ਪਿੱਛੋਂ ਆ ਰਹੀ ਆ ਤਾਂ ਉਹ ਉਸ ਦੇ ਅਕੋਰਡਿੰਗ ਹੀ ਆਵੇ। ਅਗਰ ਘੱਟ ਘਰ ਬਣ ਰਹੇ ਨੇ ਤਾਂ ਕਹਿੰਦੇ ਅਸੀਂ ਘੱਟ ਬੁਲਾਵਾਂਗੇ, ਅਗਰ ਜ਼ਿਆਦਾ ਬਣ ਰਹੇ ਨੇ ਜ਼ਿਆਦਾ ਬੁਲਾਵਾਂਗੇ। ਅਗਰ ਜੌਬਸ ਇੱਥੇ ਕੈਨੇਡੀਅਨਸ ਨੂੰ ਜੌਬਸ ਨਹੀਂ ਮਿਲ ਰਹੀ ਆ, ਉਹਨਾਂ ਦੀ ਸਟਰਗਲ ਹੋ ਰਹੀ ਆ, ਤਾਂ ਇਹ ਕਹਿੰਦਾ ਕਿ ਅਸੀਂ ਬਾਹਰੋਂ ਬੰਦੇ ਨਹੀਂ ਬੁਲਾਵਾਂਗੇ। ਇਸ ਤਰ੍ਹਾਂ ਚੱਲ ਰਿਹਾ ਸਿਸਟਮ। ਇਹ ਕਹਿੰਦਾ ਕਿ ਬੈਲੈਂਸ ਰੱਖਣਾ ਹੈਗਾ ਕਿ ਬੁਲਾਉਣ ਦੀ, ਮਤਲਬ ਕਿ ਆਪਾਂ ਬੁਲਾਈ ਜਾਈਏ ਅਤੇ ਉਹਨਾਂ ਨੂੰ ਰਹਿਣ ਦੀ ਜਗ੍ਹਾ ਨਾ ਹੋਵੇ, ਜਾਂ ਫਿਰ ਬੁਲਾਈ ਜਾਈਏ ਅਤੇ ਜੌਬਸ ਇੱਥੇ ਨਾ ਹੋਣ, ਤੇ ਇਹ ਕਹਿੰਦਾ ਉਹ ਚੀਜ਼ਾਂ ਮੈਂ ਬਿਲਕੁਲ ਹੀ ਖਤਮ ਕਰ ਦੇਣੀਆਂ ਨੇ। ਐਂਡ ਇਹ ਸੀਗਾ ਮਾਰਕ ਕਾਰਨੀ ਬਾਰੇ। ਅਤੇ ਇਸ ਤੋਂ ਬਾਅਦ ਹੁਣ ਮੈਂ ਟਰਾਈ ਕਰਦਾ ਕਿ ਅਲੱਗ ਵੀਡੀਓ ਬਣਾ ਦੇਵਾਂ ਅੱਜ ਹੀ, ਉਹ ਹੋਵੇਗੀ ਡੋਨਲਡ ਟਰੰਪ ਬਾਰੇ ਕਿ ਉਹਨਾਂ ਨੇ ਕੀ ਕਿਹਾ। ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਸ਼ੇਅਰ ਵੀ ਜ਼ਰੂਰ ਕਰਿਓ ਵੀਡੀਓ ਨੂੰ। Thank you so much.